Dalip lottery stal Jaito ਵੱਲੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal Jaito ਤੋਂ। ਮਾਰਕੀਟ ਦੇ ਵਿੱਚ ਹੁਣ ਚੱਲ ਰਹੀ ਹੈ ਰਾਜਸ਼੍ਰੀ ਦੋ ਸੌ ਰੁਪਏ ਵਾਲੀ ਮੰਥਲੀ ਲਾਟਰੀ। ਇਸ ਦਾ ਡਰਾ ਮਿਤੀ ਸੋਲਾਂ ਅਗਸਤ ਦਿਨ ਸ਼ੁੱਕਰਵਾਰ ਨੂੰ ਸ਼ਾਮ ਨੂੰ ਠੀਕ ਸਾਢੇ ਛੇ ਵਜੇ ਹੋਣ ਜਾ ਰਿਹਾ ਹੈ, ਜਿਸ ਦਾ ਪਹਿਲਾ ਇਨਾਮ ਇਕਹੱਤਰ ਲੱਖ ਰੁਪਏ ਦਾ। ਜੀ, ਇਕਹੱਤਰ ਲੱਖ ਰੁਪਏ ਜਿੱਤਣ ਦਾ ਹੁਣ ਬਹੁਤ ਹੀ ਸੁਨਹਿਰੀ ਮੌਕਾ ਹੈ। ਉਹ ਦਿਨ ਬਹੁਤ ਘੱਟ ਰਹਿ ਗਏ ਹੈ। ਇਕਹੱਤਰ ਲੱਖ ਤੁਸੀਂ ਜਿੱਤਣਾ ਚਾਹੁੰਦੇ ਹੋ ਤਾਂ ਰਾਜਸ਼੍ਰੀ ਦੋ ਸੌ ਰੁਪਏ ਵਾਲੀ ਮੰਥਲੀ ਲਾਟਰੀ ਜ਼ਰੂਰ ਖਰੀਦੋ, ਜਿਸ ਦਾ ਡਰਾ ਸੋਲਾਂ ਅਗਸਤ ਨੂੰ ਹੋਣ ਜਾ ਰਿਹਾ ਹੈ। ਉਹ ਸਾਡੇ ਦਲੀਪ ਲਾਟਰੀ ਸਟਾਲ, ਨੇੜੇ ਬੱਸ ਸਟੈਂਡ, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਸਾਹਮਣੇ, ਜੈਤੋ ਵਿਖੇ ਪਹੁੰਚੋ। ਦੋ ਸੌ ਰੁਪਿਆ ਖਰਚ ਕਰਕੇ ਲਾਟਰੀ ਦਾ ਟਿਕਟ ਖਰੀਦੋ ਤੇ ਇਕਹੱਤਰ ਲੱਖ ਰੁਪਏ ਦੇ ਮਾਲਕ ਬਣੋ। ਇਕਹੱਤਰ ਲੱਖ ਦਾ ਪਹਿਲਾ ਇਨਾਮ। ਇਸ ਤੋਂ ਇਲਾਵਾ ਇਸ ਲਾਟਰੀ ਦੇ ਵਿੱਚ ਕੰਸੂਲੇਸ਼ਨ ਪ੍ਰਾਈਜ਼ ਚਾਰ ਪੰਜ ਪੰਜ ਲੱਖ ਰੁਪਏ ਦੇ ਕੰਸੂਲੇਸ਼ਨ ਪ੍ਰਾਈਜ਼ ਹੈ, ਪੰਜਾਹ ਇਨਾਮ ਇੱਕ ਇੱਕ ਲੱਖ ਰੁਪਏ ਦੇ ਹੈ, ਪੰਜ ਸੌ ਬੰਦਿਆਂ ਨੂੰ ਨੌ ਨੌ ਹਜ਼ਾਰ ਰੁਪਈਆ, ਪੰਜ ਸੌ ਭਰਾਵਾਂ ਨੂੰ ਪੰਜ ਪੰਜ ਹਜ਼ਾਰ ਰੁਪਈਆ, ਇੱਕ ਹਜ਼ਾਰ ਭਰਾਵਾਂ ਨੂੰ ਤਿੰਨ ਤਿੰਨ ਹਜ਼ਾਰ ਰੁਪਈਆ, ਪੱਚੀ ਸੌ ਭਰਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਤੇ ਪੱਚੀ ਹਜ਼ਾਰ ਭਰਾਵਾਂ ਨੂੰ ਪੰਜ ਪੰਜ ਸੌ ਰੁਪਈਆ ਮਿਲੇਗਾ। ਉਹ ਬਹੁਤ ਹੀ ਵਧੀਆ ਲਾਟਰੀ ਹੈ। ਦਿਨ ਥੋੜ੍ਹੇ ਰਹਿ ਗਏ ਹੈ। ਇਸੇ ਆਉਣ ਵਾਲੀ ਸੋਲਾਂ ਅਗਸਤ ਨੂੰ ਖੁੱਲ੍ਹਣ ਜਾ ਰਿਹਾ ਹੈ ਰਾਜਸ਼੍ਰੀ ਦੋ ਸੌ ਰੁਪਏ ਵਾਲੀ ਮੰਥਲੀ ਲਾਟਰੀ ਦਾ ਡਰਾ, ਜਿਸ ਦਾ ਲਾਈਵ ਟੈਲੀਕਾਸਟ ਤੁਸੀਂ YouTube ਤੇ ਵੀ ਦੇਖ ਸਕਦੇ ਹੋ। ਉਹ ਲਾਟਰੀ ਦਾ ਟਿਕਟ ਖਰੀਦਣ ਵਾਸਤੇ ਪਤਾ ਯਾਦ ਰੱਖੋ, ਦਲੀਪ ਲਾਟਰੀ ਸਟਾਲ, ਨੇੜੇ ਬੱਸ ਸਟੈਂਡ, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਸਾਹਮਣੇ, ਜੈਤੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀਆਂ ਨਵੀਆਂ ਲਾਟਰੀਆਂ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ ਤੇ ਤੁਸੀਂ ਲੱਖਾਂ ਕਰੋੜਾਂ ਦੇ ਇਨਾਮ ਜਿੱਤ ਸਕੋ। ਹੋ ਮੈਂ ਤੁਹਾਡਾ ਆਪਣਾ ਦਲੀਪ ਸਿੰਘ, ਦਲੀਪ ਲਾਟਰੀ ਸਟਾਲ ਜੈਤੋ ਤੋਂ।